ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਦੇ ਮੰਤਵ ਨੂੰ ਲੈ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਕੇਰੀਆਂ ਦੇ ਪਿੰਡ ਭੰਗਾਲਾ ਵਿਖੇ ਸਰਕਾਰ ਤੁਹਾਡੇ ਦੁਆਰ ਤਹਿਤ ਜਨਤਕ ਸ਼ਿਕਾਇਤ ਨਿਵਾਰਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਹੋਰਾਂ ਸ਼ਿਰਕਤ ਕਰ ਲੋਕ ਸਮੱਸਿਆਵਾਂ ਸੁਣੀਆਂ। SDM Ashok Kumar, ਤਹਿਸੀਲਦਾਰ ਅੰਮ੍ਰਿਤਬੀਰ ਸਿੰਘ, ਡੀਐਸਪੀ ਵਿਪਨ ਕੁਮਾਰ, ਬੀਡੀਪੀਓ ਸਮੇਤ ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ ਹਾਜ਼ਰ ਰਹੇ। ਇਸ ਕੈਂਪ ਦੌਰਾਨ ਲੋਕਾਂ ਵੱਲੋਂ ਪਿੰਡ ਦੇ ਛੱਪੜ, ਕੂੜਾ ਸੁੱਟਣ, ਸੜਕ ਰਿਪੇਅਰ, ਰਾਸ਼ਨ ਕਾਰਡ, ਬੱਚਿਆਂ ਦੀ ਪੈਨਸ਼ਨ, ਧੁੱਸੀ ਬੰਨ੍ਹ ਅਤੇ ਹੋਰ ਸਮੱਸਿਆਵਾਂ ਮਾਨਯੋਗ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦੀਆਂ, ਜਿਸ ਸੰਬੰਧੀ ਉਹਨਾਂ ਦੱਸਿਆ ਕਿ ਕੁਝ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਹੈ ਅਤੇ ਰਹਿੰਦੀਆਂ ਸੰਬੰਧੀ ਵੱਖ-ਵੱਖ ਵਿਭਾਗਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ ਅਤੇ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਹੱਲ ਕੀਤਾ ਜਾਵੇਗਾ। ਡਿਪਟੀ ਕਮਿਸ਼ਨਰ ਹੋਰਾਂ ਲੋਕਾਂ ਨੂੰ ਡੇਂਗੂ ਤੋਂ ਬਚਾਅ ਲਈ ਸਾਫ਼ ਸਫਾਈ ਅਤੇ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ। ਇਸ ਕੈਂਪ ਦਾ ਲਾਹਾ ਲੈਣ ਪੁੱਜੇ ਲੋਕਾਂ ਅਤੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਜ਼ਿਲ੍ਹਾ ਅਤੇ ਸਥਾਨਕ ਪ੍ਰਸ਼ਾਸਨ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਭਵਿੱਖ ਵਿੱਚ ਵੀ ਅਜਿਹੇ ਕੈਂਪ ਲਗਾਉਂਦੇ ਰਹਿਣ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਭੰਗਾਲਾ ਮੁਕੇਰੀਆਂ ਤਹਿਸੀਲ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਲਗਾਇਆ ਗਿਆ ਹੈ। ਅਸੀਂ ਹਰ ਹਫਤੇ ਦੋ ਕੈਂਪ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਲਗਾਉਂਦੇ ਨੇ, ਜਿੱਥੇ ਪਿੰਡ ਵਿੱਚ ਆ ਕੇ ਲੋਕਾਂ ਦੇ ਵਿੱਚ ਬਹਿ ਕੇ ਉਹਨਾਂ ਦੀ ਸਾਰੀ ਮੁਸੀਬਤਾਂ ਸੁਣੀ ਜਾਂਦੀਆਂ। ਇੱਥੇ ਮੇਰੇ ਨਾਲ SDM ਸਾਹਿਬ, ਡੀਐਸਪੀ ਸਾਹਿਬ, ਤਹਿਸੀਲਦਾਰ, ਬੀਡੀਪੀਓ ਤੇ ਹੋਰ ਵੱਖ-ਵੱਖ ਵਿਭਾਗਾਂ ਦੇ ਅਫਸਰ ਮੌਜੂਦ ਨੇ। ਲਗਭਗ 20 ਵਿਭਾਗਾਂ ਦੇ ਆਫੀਸਰ ਇੱਥੇ ਮੌਜੂਦ ਹੈ। ਇਸ ਕੈਂਪ ਦਾ ਮਕਸਦ ਇਹੀ ਹੈ ਕਿ ਅਸੀਂ ਲੋਕਾਂ ਦੇ ਘਰ ਆ ਕੇ, ਉਹਨਾਂ ਦੇ ਬੂਹੇ ਤੇ ਆ ਕੇ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰੀਏ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਏ, ਉਹਨਾਂ ਨੂੰ ਕਿਸੇ ਦਫ਼ਤਰ ਦੇ ਚੱਕਰ ਨਾ ਕੱਟਣੇ ਪਏ। ਇਸ ਕੈਂਪ ਦੇ ਵਿੱਚ ਵੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਲੋਕੀ ਆਏ ਨੇ, ਜਿਨ੍ਹਾਂ ਨੇ ਆਪਣੀ ਵੱਖ-ਵੱਖ ਸਮੱਸਿਆਵਾਂ ਇੱਥੇ ਰੱਖੀਆਂ। ਜ਼ਿਆਦਾਤਰ ਸਮੱਸਿਆਵਾਂ ਦਾ ਹੱਲ ਮੌਕੇ ਦੇ ਉੱਤੇ ਕਰ ਦਿੱਤਾ ਗਿਆ ਹੈ। ਜੋ ਵੀ ਰਹਿ ਗਿਆ, ਉਸ ਦਾ ਹੱਲ ਸਾਡੀ ਪੂਰੀ ਟੀਮ ਬੈਠੀ ਹੁੰਦੀ ਹੈ, ਜੋ ਹਰ ਸ਼ਿਕਾਇਤ ਦਾ ਫਾਲੋ ਅਪ ਕਰਦੀ ਹੈ। ਅਸੀਂ ਬਕਾਇਦਾ ਫਾਲੋ ਅਪ ਕਰਕੇ ਜੋ ਅੱਜ ਮੌਕੇ ਤੇ ਹੱਲ ਨਹੀਂ ਹੋ ਪਏ, ਆਉਣ ਵਾਲੇ ਹਫਤੇ 10 ਦਿਨਾਂ ਦੇ ਅੰਦਰ ਅਸੀਂ ਕੋਸ਼ਿਸ਼ ਕਰਕੇ ਉਹਨਾਂ ਸਮੱਸਿਆਵਾਂ ਦਾ ਵੀ ਹੱਲ ਕਰਾਂਗੇ। ਪਿੰਡ ਭੰਗਾਲਾ ਦੇ ਵਿੱਚ ਜਿਹੜੀ ਸਮੱਸਿਆਵਾਂ ਮੇਰੇ ਕੋਲ ਆਈਆਂ, ਉਹ ਇੱਕ ਤਾਂ ਛੱਪੜ ਦੇ ਬਾਰੇ ਹੈ। ਛੱਪੜ ਬਹੁਤ ਛੋਟਾ ਹੈ ਇੱਥੇ ਤੇ ਲੋਕਾਂ ਦੇ ਘਰ ਦੇ ਵਿੱਚ ਪਾਣੀ ਆ ਰਿਹਾ ਹੈ। ਉਸ ਤੋਂ ਇਲਾਵਾ ਕੂੜੇ ਦੀ ਸਮੱਸਿਆ ਕਿ ਕੂੜੇ ਨੂੰ ਕਿੱਥੇ ਸੁੱਟਿਆ ਜਾਣਾ ਹੈ, ਜਾਂ ਫਿਰ ਕੁਝ ਸੜਕ ਦੀ ਸਮੱਸਿਆ ਜਿੱਥੇ ਸੜਕ ਦੀ ਰਿਪੇਅਰ ਨਹੀਂ ਹੋਈ ਟਾਈਮਲੀ, ਇਸ ਤਰ੍ਹਾਂ ਦੀ ਸਮੱਸਿਆਵਾਂ ਆਈਆਂ। ਇਹ ਥੋੜਾ ਟਾਈਮ ਲੱਗੂਗਾ, ਪਰ ਅਸੀਂ ਮੌਕੇ ਤੇ ਹਾਜ਼ਰ ਸਾਰੇ ਅਫਸਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ। ਇਸ ਦੇ ਨਾਲ ਨਾਲ ਅਸੀਂ ਫਾਲੋ ਅਪ ਵੀ ਕਰਾਂਗੇ। ਕੁਝ ਕੇਸਿਸ ਆਏ ਨੇ ਜਿੱਥੇ ਰਾਸ਼ਨ ਕਾਰਡ ਕੋਈ ਆਪਣਾ ਨਵਾਂ ਬਣਵਾਉਣਾ ਚਾਹੁੰਦਾ ਹੈ ਇੱਕ ਬੱਚਾ ਹੈ ਜਿਸ ਦੀ ਪੈਨਸ਼ਨ ਲੱਗਣ ਵਾਲੀ ਹੈ। ਅਸੀਂ ਇਹ ਸਾਰੇ ਹੀ ਕੇਸਿਸ ਪਹਿਲ ਦੇ ਆਧਾਰ ਤੇ ਕਰਾਂਗੇ। ਕਹਿਣਾ ਚਾਹਾਂਗੇ, ਪਿਛਲੇ ਸਾਲ ਵੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਹੁਤ ਜ਼ਿਆਦਾ ਕੇਸਿਸ ਆਏ ਸੀਗੇ ਤੇ ਅਨਫੋਰਚੂਨੇਟਲੀ ਇਸ ਵਾਰ ਵੀ ਅਸੀਂ ਡੇਂਗੂ ਦੇ ਕੇਸਿਸ ਦੇਖ ਰਹੇ ਹਾਂ। ਮੈਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਸ-ਪਾਸ ਸਫਾਈ ਬਣਾਏ ਰੱਖੋ। ਸਫਾਈ ਦੇ ਨਾਲ ਨਾਲ ਜਿਹੜਾ ਡੇਂਗੂ ਦਾ ਮੱਛਰ ਹੁੰਦਾ ਹੈ, ਉਹ ਅਕਸਰ ਸਾਫ਼ ਪਾਣੀ ਦੇ ਵਿੱਚ ਵੀ ਦੇਖਿਆ ਜਾਂਦਾ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਰੂਟੀਨ ਦੇ ਵਿੱਚ ਹੀ ਸਾਫ਼ ਸਫਾਈ, ਜਿਸ ਦੇ ਵਿੱਚ ਆਪਣੇ ਰੈਫਰੀਜਰੇਟਰ ਦੀ ਟਰੇ ਹੋ ਗਈ, ਕੂਲਰ ਦੀ ਸਾਫ਼ ਸਫਾਈ ਹੋ ਗਈ, ਪੌਦਿਆਂ ਦੇ ਨੀਚੇ ਅਸੀਂ ਜੋ ਟਰੇ ਰੱਖ ਲੈਂਦੇ ਹਾਂ ਜਾਂ ਫਿਰ ਕੋਈ ਵੀ ਇਸ ਤਰ੍ਹਾਂ ਦੀ ਥਾਂ ਜਿੱਥੇ ਪਾਣੀ ਇਕੱਠਾ ਹੋ ਸਕਦਾ ਹੈ, ਅਸੀਂ ਆਪ ਧਿਆਨ ਦਈਏ। ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਡੇਂਗੂ ਦੀ ਚੈਕਿੰਗ ਦੇ ਲਈ ਵੱਖ-ਵੱਖ ਥਾਵਾਂ ਤੇ ਬਰੀਡਰਸ, ਪੂਰੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ 100 ਬਰੀਡਿੰਗ ਚੈਕਰਸ ਨੇ ਜੋ ਕਿ ਘਰ ਘਰ ਜਾ ਕੇ ਚੈਕਿੰਗ ਕਰ ਰਹੇ ਹੈ। ਸਾਰੀ ਕਮੇਟੀਜ਼ ਵੱਲੋਂ ਫੌਗਿੰਗ ਤੇ ਸਪਰੇ ਕਰਾਇਆ ਜਾ ਰਿਹਾ ਹੈ। ਨਾਲ ਹੀ ਨਾਲ ਅਸੀਂ ਕੱਲ੍ਹ ਵੀ ਇੱਕ ਮੀਟਿੰਗ ਕੀਤੀ ਹੈ, ਹਰ ਕਮੇਟੀ ਵੱਲੋਂ ਡੋਰ ਟੂ ਡੋਰ ਚੈਕਿੰਗ ਕਰਾ ਕੇ ਲੋਕਾਂ ਦੇ ਚਲਾਨ ਵੀ ਕੱਟੇ ਜਾਣਗੇ। ਰੂਰਲ ਏਰੀਆ ਦੇ ਲਈ ਵੀ ਅਸੀਂ ਬੀਡੀਪੀਓਜ਼ ਨੂੰ ਪਹਿਲਾਂ ਵੀ ਹਦਾਇਤਾਂ ਦੇ ਚੁੱਕੇ, ਉਹਨਾਂ ਕੋਲ ਵੀ ਫੌਗਿੰਗ ਮਸ਼ੀਨ ਵਗੈਰਾ ਵਿਵਸਥਾ ਹੋਣੀ ਚਾਹੀਦੀ ਹੈ। ਪਰ ਮੈਂ ਫਿਰ ਵੀ ਲੋਕਾਂ ਨੂੰ ਅਪੀਲ ਕਰਾਂਗੀ, ਕਿਉਂਕਿ ਜ਼ਿਆਦਾਤਰ ਅਸੀਂ ਦੇਖਿਆ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਹੀ ਇਹ ਮੱਛਰ ਪਨਪ ਰਿਹਾ ਹੁੰਦਾ ਹੈ। ਅਸੀਂ ਆਪਣੇ ਆਸ-ਪਾਸ ਸਫਾਈ ਜ਼ਰੂਰ ਬਣਾ ਕੇ ਰੱਖੀਏ ਤੇ ਖਾਸ ਤੌਰ ਤੇ ਜਿੱਥੇ ਪਾਣੀ ਖੜਾ ਹੁੰਦਾ ਹੈ, ਉੱਥੇ ਅਸੀਂ ਖਾਸ ਧਿਆਨ ਦਈਏ। ਹੜ੍ਹ ਆਇਆ ਸੀ, ਉੱਥੇ ਕਾਫੀ ਪਾਣੀ ਭਰ ਗਿਆ ਸੀ। ਇਸ ਵਾਰੀ ਜਿੱਧਰੋਂ ਪਾਣੀ ਐਂਟਰ ਕੀਤਾ ਸੀ, ਉਹ ਕਾਫੀ ਹੱਦ ਤੱਕ ਬੰਨ੍ਹ ਬਣਾ ਦਿੱਤੇ ਗਏ ਨੇ, ਪਰ ਮੇਰੇ ਧਿਆਨ 'ਚ ਹੈ, ਲੋਕਾਂ ਵੱਲੋਂ ਡਿਮਾਂਡ ਹੈ ਕਿ ਬਣਾਏ ਗਏ ਬੰਨ੍ਹ ਨੂੰ ਉੱਚਾ ਕੀਤਾ ਜਾਵੇ, ਜੋ ਕਿ ਕਾਫੀ ਸਾਲਾਂ ਤੋਂ ਕੰਮ ਨਹੀਂ ਹੋਇਆ। ਇਸ ਦੇ ਨਾਲ ਨਾਲ ਕੁਝ ਤਿੰਨ ਚਾਰ ਪੁਆਇੰਟਸ ਹੈ ਜਿੱਥੇ ਬੰਨ੍ਹ ਹਾਲੇ ਛੋਟੇ ਹੈ, ਇਸ ਦਾ ਵੀ ਪ੍ਰਪੋਜ਼ਲ ਅਸੀਂ ਬਣਾ ਕੇ ਭੇਜਿਆ ਹੋਇਆ ਹੈ। ਫਿਲਹਾਲ ਕੋਈ ਖਤਰਾ ਨਹੀਂ ਹੈ ਇਸ ਤਰ੍ਹਾਂ ਦਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇਹ ਹੋ ਜਾਏ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੱਡ ਪ੍ਰੋਟੈਕਸ਼ਨ ਦੇ ਜੋ ਕੰਮ ਸੀਗੇ, ਉਹ ਮੁਕੰਮਲ ਕਰਾ ਲਏ ਗਏ ਨੇ।
ਸਾਡਾ ਪਿੰਡ ਭੰਗਾਲਾ, ਨਵਾਂ ਭੰਗਾਲਾ ਮੁਕੇਰੀਆਂ ਬਲਾਕ ਦੇ ਵਿੱਚੋਂ ਸਭ ਤੋਂ ਵੱਡਾ ਪਿੰਡ ਆ। ਅਸੀਂ ਇਸ ਦੀਆਂ ਜੋ ਵੀ ਸਮੱਸਿਆਵਾਂ ਸੀਗੀਆਂ, ਛੱਪੜ ਦੀਆਂ, ਗਲੀਆਂ ਦੀਆਂ ਔਰ ਢੇਰਾਂ ਦੀਆਂ ਸਮੱਸਿਆਵਾਂ ਜੋ ਵੀ ਸੀਗੀਆਂ, ਉਹ ਡੀਸੀ ਮੈਮ ਸਾਹਿਬ ਜੀ ਇੱਥੇ ਉਹਨਾਂ ਨੇ ਕੈਂਪ ਲਗਾਇਆ ਔਰ ਇਸ ਕੈਂਪ ਦੇ ਵਿੱਚ ਆ ਕੇ ਉਹਨਾਂ ਨੇ ਸਾਡੇ ਪਿੰਡ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਅਸੀਂ ਆਸ ਕਰਦੇ ਹਾਂ ਕਿ ਇਹ ਸਮੱਸਿਆਵਾਂ ਜਲਦੀ ਹੱਲ ਹੋਣਗੀਆਂ ਔਰ ਡੀਸੀ ਸਾਹਿਬ ਜੀ ਨੇ ਸਾਨੂੰ ਇਸ ਚੀਜ਼ ਦਾ ਭਰੋਸਾ ਵੀ ਦਿੱਤਾ ਕਿ ਇਹ ਸਮੱਸਿਆਵਾਂ ਦਾ ਜਲਦੀ ਹੀ ਹੱਲ ਕੀਤਾ ਜਾਏਗਾ ਔਰ ਅਸੀਂ ਚਾਹੁੰਦੇ ਹਾਂ ਇਹ ਕੈਂਪ ਇਸੇ ਤਰ੍ਹਾਂ ਲੱਗਦੇ ਰਹਿਣ ਔਰ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੁੰਦੀਆਂ ਰਹਿਣ।